ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਮ ਮਨ ਮੇਰੇ ਦੂਖ ਸਭ ਵਿਸਾਰਣਾ। ਅੰਗੀਕਾਰੋ ਕਰੇ ਮੇਰਾ, ਕਾਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ
ਮਾਂ ਦੇ ਅੱਖਾਂ ਦੇ ਵਿੱਚੋਂ ਮੋਤੀ ਡਿੱਗੇ ਤੇ ਆਪਣੇ ਪੁੱਤ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਕਹਿਣ ਲੱਗੀ, ਸੁਆਣੀ ਹੂੰ ਇਸ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜ੍ਹੀ। ਮੇਰਿਆ ਪੁੱਤਰਾ, ਹੈ ਤੇ ਮੈਂ ਰਾਣੀ ਹਾਂ। ਤੇ ਮਾਂ ਫਿਰ ਬਾਪੂ ਕਿਉਂ ਨਹੀਂ ਪਿਆਰ ਕਰਦਾ? ਮੇਰੀ ਭਗਤੀ ਘੱਟ ਆ। ਕਿਸ ਉਦਮ ਤੇ ਰਾਜ ਮਿਲੇ? ਸਵਾਲ ਕਰ ਦਿੱਤਾ ਧਰੂ ਨੇ। ਸਤਰੂ ਤੇ ਸਭ ਹੋਵਣ ਮੀਤਾ, ਤੇ ਮਾਂ ਕਹਿੰਦੀ ਪਰਮੇਸ਼ਰ ਅਰਾਧੀਏ ਜਿੱਥੋਂ ਹੋਈਐ ਪਤਿਤ ਪੁਨੀਤਾ। ਮੇਰਿਆ ਪੁੱਤਰਾ, ਭਗਤੀ ਕਰ, ਭਗਤੀ ਕਰਨ ਦੇ ਨਾਲ ਤੇਰੇ ਜਿਹੜੇ ਸਾਰੇ ਸਾਕ ਸੰਬੰਧੀ ਸੱਜਣ ਬਣ ਜਾਣਗੇ, ਦੁਸ਼ਮਣ ਸੱਜਣ ਬਣ ਜਾਣਗੇ, ਜਿਹੜੇ ਤੇਰੇ ਨਾਲ ਵਿਤਕਰਾ ਕਰਦੇ। ਮਾਂ ਨੇ ਭਗਤੀ ਵੱਲ ਤੋਰਿਆ, ਪੁੱਤ ਨੇ ਭਗਤੀ ਕੀਤੀ, ਰਾਜ ਭਾਗ ਦਾ ਮਾਲਕ ਬਣ ਗਿਆ।
ਵਿੱਚ ਨੀਹਾਂ ਦੇ, ਜਦ ਲਾਲਾਂ ਨੇ ਵਿੱਚ ਨੀਹਾਂ ਦੇ ਖੜ੍ਹ ਸ਼ਹੀਦੀ ਪਾਈ ਸੀ।
ਧੰਨ ਧੰਨ ਬਾਬੇ ਮੋਤੀ ਰਾਮ ਨੇ, ਧੰਨ ਧੰਨ ਬਾਬੇ ਮੋਤੀ ਰਾਮ ਨੇ ਮਾਂ।
ਸਗਲ ਸਮਗਰੀ ਤੁਮਰੈ ਸੰਕਟ ਭਾਰੀ। ਜੀ ਵਾਹਿਗੁਰੂ, ਵਾਹਿਗੁਰੂ ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ।
ਮਿਲਦੀ ਜਗ ਵਿੱਚੋਂ
ਤੇਰੀ ਮਿਸਾਲ ਕੋਈ ਨਾ ਕਲਗੀ ਵਾਲਿਆ, ਕੌਮ ਦੇ ਸ਼ਹਿਨਸ਼ਾਹਾ, ਮਿਲਦੀ ਜੱਗ ਵਿੱਚੋਂ ਤੇਰੀ ਮਿਸਾਲ ਕੋਈ ਨਾ। ਇਹ ਪੰਥ ਸਾਜਿਆ ਖੰਡੇ ਦੀ।
ਸਾਡੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਜਿਹੜਾ ਸਮਾਗਮ ਰੱਖਿਆ ਗਿਆ ਬਾਬਾ ਹਿੰਮਤ ਸਿੰਘ ਗੁਰਦੁਆਰਾ ਮੁਕੇਰੀਆਂ ਦੇ ਵਿੱਚ, ਸਾਰੀਆਂ ਸੰਗਤਾਂ ਨੇ ਮਿਲ ਜੁਲ ਕੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਇਸ ਫੰਕਸ਼ਨ ਨੂੰ, ਇਸ ਸਮਾਗਮ ਨੂੰ ਸਿਰੇ ਚੜਾਇਆ। ਬਾਬਾ ਮੋਤੀ ਰਾਮ ਮਹਿਰਾ ਜੀ ਉਹ ਸ਼ਹੀਦ ਸਨ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਜਿਹੜਾ ਉਹ ਕੋਹਲੂ ਦੇ ਵਿੱਚ ਨਿਚੋੜ ਦਿੱਤਾ ਉਹਨਾਂ ਨੇ। ਇਸ ਵਜ਼ੀਰ ਜਿਹੜਾ ਕਿ ਸੂਬੇਦਾਰ ਵਜ਼ੀਰ ਸਰਹੰਦ ਸੀ, ਉਹਦੇ ਹੁਕਮ ਮੁਤਾਬਕ ਇਹ ਜਿਹੜੀ ਆ ਭਾਣਾ ਵਰਤਾਇਆ ਗਿਆ। ਅਮਰ ਸ਼ਹੀਦ ਬਾਬਾ, ਜਿਹਨੂੰ ਅਸੀਂ ਬਾਪੂ ਕਹਿੰਦੇ ਅੱਜ ਕੱਲ੍ਹ, ਬਾਬਾ ਕਹਿਣਾ ਭੁੱਲ ਗਏ ਆ, ਮੋਤੀ ਰਾਮ ਮਹਿਰਾ ਜੀ, ਜਿਹਨੇ ਸਾਡੀ ਕਮਿਊਨਿਟੀ ਨੂੰ ਸਾਡੀ ਜਾਤ ਪਾਤ ਤੋਂ ਉੱਠ ਕੇ, ਉੱਪਰ ਉੱਠ ਕੇ ਗੁਰੂ ਗੋਬਿੰਦ ਸਿੰਘ ਦੇ ਭਾਣੇ ਅੰਦਰ, ਉਹ ਸੱਚੇ ਅਕਾਲ ਪੁਰਖ ਦੇ ਭਾਣੇ ਅੰਦਰ ਆਪਣੇ ਪੂਰੇ ਪਰਿਵਾਰ ਨੂੰ ਸ਼ਹੀਦ ਕਰਵਾਇਆ। ਅੱਜ ਉਹਦੀ ਸ਼ਹੀਦੀ ਜਿਹੜੀ ਆ ਸਫਲ ਹੈ। ਸਾਰੀ ਸੰਗਤਾਂ ਨੇ ਚਰਨਾਂ 'ਚ ਅਰਦਾਸ ਕੀਤੀ ਹੈ, ਤਨ ਮਨ ਜਿਹੜੀ ਉਹਨਾਂ ਦੇ ਨਾਲ ਵੀ ਅਸੀਂ ਸੇਵਾ ਕਰਾਂਗੇ। ਆਉਣ ਵਾਲੇ ਸਮੇਂ ਜਿਹੜਾ ਇਹ ਸਮਾਗਮ ਹੋਰ ਇੱਕ ਉੱਚੇ ਲੈਵਲ ਤੇ ਕਰਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਪੰਚ ਗੁਰਦੁਆਰਾ ਸਾਹਿਬ ਬਾਬਾ ਹਿੰਮਤ ਸਿੰਘ ਜੀ। ਅੱਜ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਭ ਤੋਂ ਪਹਿਲਾਂ ਦੁੱਧ ਤੇ ਪਕੌੜਿਆਂ ਦਾ ਲੰਗਰ ਚੱਲਿਆ। ਉਹਦੇ ਬਾਅਦ ਢਾਡੀ ਜਥਾ ਸੁੱਖਨ ਸਿੰਘ ਚੌਧਰਪੁਰੀਆ ਕਪੂਰਥਲੇ ਤੋਂ, ਉਹਨਾਂ ਨੇ ਆਪਣੇ ਸਾਰੀ ਜਿਹੜੀ ਵਾਰਤਾ ਸੀ ਮੋਤੀ ਰਾਮ ਮਹਿਰਾ ਦੀ, ਉਹ ਸੰਗਤਾਂ ਨੂੰ ਸਰਵਣ ਕਰਵਾਈ ਆ। ਉਹਦੇ ਬਾਅਦ ਫਿਰ ਜਿਹੜੇ ਬਾਹਰੋਂ ਆਏ ਸੀ ਉਹਨਾਂ ਨੂੰ ਸਨਮਾਨ ਸਾਡੇ ਹੋਰ ਪਠਾਨਕੋਟ ਤੋਂ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਤੇ ਬਾਕੀ ਸੰਗਤ ਨੂੰ ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਇਹ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਪੁਰਬ ਹੈ, ਅਸੀਂ ਹਰ ਸਾਲ ਮਨਾਉਣ ਦਾ ਯਤਨ ਕੀਤਾ। ਨਾਲ ਹੀ ਬੇਨਤੀ ਕੀਤੀ ਹੈ ਕਿ ਸਾਨੂੰ ਇਹ ਬਾਹਰੋਂ ਲੋਕ ਖੁੱਲ੍ਹੀ ਜਗ੍ਹਾ ਤੇ ਉੱਥੇ ਕਮਿਊਨਿਟੀ ਹਾਲ ਬਣਾ ਕੇ ਉੱਥੇ ਇਹ ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਸਰ?
ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਸ਼ਹੀਦੀ ਦਿਹਾੜਾ। ਸਾਰੀ ਸੰਗਤ ਦੀ, ਕਮੇਟੀ ਦੀ, ਪ੍ਰਬੰਧਕ ਕਮੇਟੀ ਦੀ ਮਨਾਇਆ ਗਿਆ ਬਹੁਤ ਵਧੀਆ। ਹੋਰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।